ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਕਹਾਣੀ। ਇੱਕ ਪਿੰਡ ਵਿੱਚ ਇੱਕ ਗਰੀਬ ਘੁਮਿਆਰ ਰਹਿੰਦਾ ਸੀ ਤੇ ਉਸ ਕੋਲ ਇੱਕ ਗਧਾ ਸੀਗਾ। ਉਸ ਗਧੇ ਤੇ ਮਿੱਟੀ ਦੇ ਭਾਂਡੇ ਬਣਾ ਕੇ ਪਿੰਡ-ਪਿੰਡ ਵੇਚਣ ਜਾਂਦਾ ਤੇ ਉਸ ਨਾਲ ਹੀ ਉਸਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਤੇ ਇੱਕ ਦਿਨ ਉਸ ਦਾ ਗਧਾ ਖੂਹ 'ਚ ਡਿੱਗ ਪੈਂਦਾ ਹੈ ਤੇ ਅਸੀਂ ਅਕਸਰ ਹੀ ਸਿਆਣਿਆਂ ਨੂੰ ਕਹਿੰਦੇ ਸੁਣਿਆ ਕਿ ਚੱਲ ਤੇਰਾ ਤਾਂ ਦਿਮਾਗ ਗਧੇ ਵਾਲਾ ਹੈ, ਤੇਰਾ ਤਾਂ ਦਿਮਾਗ ਹੀ ਹੈ ਨਹੀਂ ਤੇ ਤੈਨੂੰ ਕਿਸੇ ਗੱਲ ਦੀ ਸਮਝ ਨਹੀਂ। ਪਰ ਇਹ ਗੱਲ ਗਧੇ ਨੇ ਗਲਤ ਸਾਬਤ ਕਰਕੇ ਦਿਖਾਈ। ਉਸਨੇ ਆਪਣਾ ਦਿਮਾਗ ਲਾਇਆ ਤੇ ਆਪਣੀ ਜ਼ਿੰਦਗੀ ਬਚਾ ਲਈ, ਨਹੀਂ ਤਾਂ ਉਸ ਘੁਮਿਆਰ ਨੇ ਉਸ ਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਗੱਲ ਇਸ ਤਰ੍ਹਾਂ ਹੋਈ ਕਿ ਇੱਕ ਦਿਨ ਉਹ ਪਿੰਡਾਂ ਵਿੱਚੋਂ ਘੜੇ ਵੇਚ ਕੇ ਵਾਪਸ ਆ ਰਿਹਾ ਸੀ ਕਿ ਰਸਤੇ ਵਿੱਚ ਉਹਨਾਂ ਨੂੰ ਗਰਮੀ ਲੱਗੀ ਤਾਂ ਉਹ ਕਿਸੇ ਦਰਖਤ ਥੱਲੇ ਆਰਾਮ ਕਰਨ ਲਈ ਬੈਠ ਗਏ। ਉੱਥੇ ਉਸਨੇ ਗਧੇ ਨੂੰ ਖੁੱਲ੍ਹਾ ਛੱਡ ਦਿੱਤਾ ਤੇ ਗਧਾ ਘਾਹ ਚਰਦਾ ਚਰਦਾ ਦੂਰ ਨਿਕਲ ਗਿਆ ਤੇ ਉੱਥੇ ਜਾ ਕੇ ਇੱਕ ਖੂਹ ਵਿੱਚ ਡਿੱਗ ਪਿਆ। ਜਦੋਂ ਇਸ ਗੱਲ ਦਾ ਘੁਮਿਆਰ ਨੂੰ ਪਤਾ ਲੱਗਿਆ ਤਾਂ ਉਸਨੇ ਗਧੇ ਨੂੰ ਬਾਹਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਹਰ ਵਾਰ ਅਸਫਲ ਰਿਹਾ। ਉਸਦੀ ਕੋਸ਼ਿਸ਼ ਕਿਸੇ ਵੀ ਕੰਮ ਨਾ ਆਈ। ਉਸਨੇ ਬਹੁਤ ਹੀ ਸੋਚ ਵਿਚਾਰ ਕੀਤੀ ਤੇ ਉਸ ਨੂੰ ਗਧੇ ਨੂੰ ਖੂਹ ਵਿੱਚੋਂ ਬਾਹਰ ਕੱਢਣ ਦਾ ਕੋਈ ਰਸਤਾ ਨਾ ਸੁੱਝਿਆ। ਫਿਰ ਉਸਨੇ ਫੈਸਲਾ ਕੀਤਾ ਕਿ ਹੁਣ ਗਧਾ ਵੀ ਬੁੱਢਾ ਹੀ ਹੋ ਚੁੱਕਿਆ ਹੈ ਤੇ ਉਸ ਨੂੰ ਬਾਹਰ ਕੱਢ ਕੇ ਕੀ ਕਰਨਾ ਵੀ ਕੀ ਹੈ। ਹੁਣ ਇਹ ਕੁਝ ਖਾਸ ਕੰਮ ਵੀ ਨਹੀਂ ਆਉਂਦਾ, ਇਹ ਜਲਦੀ ਥੱਕ ਜਾਂਦਾ ਹੈ ਤੇ ਨਾ ਹੀ ਦੂਰ ਤੱਕ ਜਾ ਸਕਦਾ ਹੈ। ਕਿਉਂ ਨਾ ਮੈਂ ਉਸ ਖੂਹ ਨੂੰ ਹੀ ਭਰ ਦੇਵਾਂ ਤੇ ਆਪੇ ਮਿੱਟੀ ਥੱਲੇ ਦੱਬ ਕੇ ਮਰ ਜਾਵੇਗਾ। ਇਸ ਕੰਮ ਲਈ ਘੁਮਿਆਰ ਨੇ ਆਸੇ-ਪਾਸੇ ਦੇ ਲੋਕਾਂ ਨੂੰ ਕਿਹਾ ਤੇ ਕੁਝ ਆਪਣੇ ਪਿੰਡੋਂ ਬੰਦੇ ਇਕੱਠੇ ਕਰਕੇ ਲਿਆਂਦੇ ਤੇ ਉਹਨਾਂ ਸਾਰਿਆਂ ਨੇ ਉਸ ਦੀ ਮਦਦ ਕੀਤੀ। ਉਹ ਸਾਰੇ ਵੀ ਉਸ ਘੁਮਿਆਰ ਦੇ ਮਗਰ ਹੀ ਲੱਗ ਗਏ ਤੇ ਉਹਨਾਂ ਨੇ ਵੀ ਉਸ ਖੂਹ ਵਿੱਚ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਹ ਖੂਹ ਵਿੱਚੋਂ ਉੱਪਰੋਂ ਮਿੱਟੀ ਸਿੱਟਦੇ ਤਾਂ ਗਧਾ ਉੱਚੀ ਉੱਚੀ ਚੀਕਦਾ। ਗਧੇ ਉੱਪਰ ਮਿੱਟੀ ਪੈਂਦੀ ਸੀ ਤਾਂ ਗਧੇ ਨੂੰ ਆਪਣੀ ਜਾਨ ਦਾ ਖਤਰਾ ਮਹਿਸੂਸ ਹੋਣ ਲੱਗਦਾ ਤੇ ਬਹੁਤ ਹੀ ਭਿਆਨਕ ਰੂਪ ਵਿੱਚ ਚਿੱਲਾਉਂਦਾ ਤੇ ਫਿਰ ਇੱਕਦਮ ਸ਼ਾਂਤ ਹੋ ਜਾਂਦਾ ਤੇ ਲੋਕ ਵੀ ਇਸ ਦੇ ਸ਼ਾਂਤ ਹੋਣ ਤੇ ਹੈਰਾਨ ਰਹਿ ਜਾਂਦੇ। ਫਿਰ ਉਹਨਾਂ ਨੇ ਖੂਹ ਵਿੱਚ ਮਿੱਟੀ ਪਾਉਣੀ ਜਾਰੀ ਰੱਖੀ। ਉਹ ਜਦੋਂ ਹੀ ਮਿੱਟੀ ਪਾਉਂਦੇ ਤੇ ਨਾਲ ਹੀ ਖੂਹ ਵਿੱਚ ਦੇਖਦੇ ਤਾਂ ਉਹ ਦੇਖਦੇ ਕਿ ਗਧਾ ਹਰਕਤ ਵਿੱਚ ਹੈ ਤਾਂ ਸਾਰੇ ਹੈਰਾਨ ਰਹਿ ਜਾਂਦੇ, ਕਿਉਂਕਿ ਜੋ ਗਧਾ ਸੀ ਉਹ ਆਪਣੇ ਉੱਪਰ ਮਿੱਟੀ ਪੈਣ ਹੀ ਨਹੀਂ ਸੀ ਦਿੰਦਾ। ਜਿੱਧਰ ਮਿੱਟੀ ਪਾਉਂਦੇ ਗਧਾ ਟੱਪ ਕੇ ਦੂਸਰੇ ਪਾਸੇ ਹੋ ਜਾਂਦਾ ਸੀ ਤੇ ਉਹ ਮਿੱਟੀ ਨੂੰ ਪੈਰਾਂ ਥੱਲੇ ਲਤੜਨ ਲੱਗ ਗਿਆ ਤੇ ਇਸ ਤਰ੍ਹਾਂ ਉਹ ਥੋੜ੍ਹਾ ਥੋੜ੍ਹਾ ਉੱਪਰ ਨੂੰ ਆਉਂਦਾ ਗਿਆ ਤੇ ਹੁਣ ਲੋਕ ਸੀ ਕਿ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਤੇਜ਼ੀ ਨਾਲ ਮਿੱਟੀ ਪਾਉਣ ਲੱਗੇ।
ਤੇ ਗਧਾ ਸੀ ਕਿ ਉਹ ਵੀ ਓਨੀ ਤੇਜ਼ੀ ਨਾਲ ਮਿੱਟੀ ਨੂੰ ਥੱਲੇ ਮਿੱਧਦਾ ਤੇ ਉੱਪਰ ਨੂੰ ਆ ਜਾਂਦਾ। ਇਸੇ ਤਰ੍ਹਾਂ ਕਾਫੀ ਦੇਰ ਤੱਕ ਚੱਲਦਾ ਰਿਹਾ ਤੇ ਸਾਰੇ ਲੋਕ ਉਦੋਂ ਹੈਰਾਨ ਹੋ ਗਏ ਕਿ ਜਦੋਂ ਗਧਾ ਖੂਹ ਵਿੱਚ ਵੱਧ ਰਹੀ ਮਿੱਟੀ ਦੇ ਨਾਲ ਖੂਹ ਦੇ ਕਿਨਾਰੇ ਤੱਕ ਆ ਗਿਆ ਤੇ ਅੰਤ ਵਿੱਚ ਖੂਹ ਵਿੱਚੋਂ ਬਾਹਰ ਛਾਲ ਲਾ ਕੇ ਜ਼ੋਰ ਦੀ ਬਾਹਰ ਭੱਜ ਗਿਆ। ਇਹ ਕਹਾਣੀ ਭਲਾ ਗਧੇ ਦੀ ਹੈ ਤੇ ਭਲਾ ਸਾਡੀ ਆਪਣੀ ਜ਼ਿੰਦਗੀ ਵਿੱਚ ਵੀ ਕਈ ਵਾਰੀ ਬੀਤੀ ਹੈ। ਇਹ ਸਾਨੂੰ ਇੱਕ ਗਹਿਰਾ ਪਾਠ ਪੜ੍ਹਾਉਂਦੀ ਹੈ ਕਿ ਜ਼ਿੰਦਗੀ ਵਿੱਚ ਕਠਿਨਾਈਆਂ ਤੇ ਪਰੇਸ਼ਾਨੀਆਂ ਲਗਾਤਾਰ ਸਾਰਿਆਂ ਦੀ ਜ਼ਿੰਦਗੀ ਵਿੱਚ ਆਉਂਦੀਆਂ। ਇਹਨਾਂ ਉੱਤੇ ਮਿੱਟੀ ਪਾਉਂਦੇ ਰਹਿਣਾ ਚਾਹੀਦਾ ਹੈ। ਹੁਣ ਜੇ ਆਪਾਂ ਚਾਹੀਏ ਤਾਂ ਆਪਣੀ ਕਿਸਮਤ ਨੂੰ ਆਪਾਂ ਆਪ ਬਦਲ ਸਕਦੇ ਹਾਂ। ਆਪਣੇ ਰਸਤਿਆਂ ਵਿੱਚ ਆਉਣ ਵਾਲੀ ਮਿੱਟੀ ਨੂੰ ਮਿੱਧ ਕੇ ਅੱਗੇ ਵਧਣਾ ਚਾਹੀਦਾ ਹੈ ਤੇ ਆਪਣੀਆਂ ਮੰਜ਼ਿਲਾਂ ਨੂੰ ਪ੍ਰਾਪਤ ਕਰਨਾ ਚਾਹੀਦਾ ਹੈ। ਮੁਸ਼ਕਲਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਨੇ, ਪਰ ਇਹਨਾਂ ਨੂੰ ਦੇਖ ਕੇ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ ਤੇ ਨਾ ਹੀ ਕਦੇ ਮਾੜੀ ਸੋਚ ਆਪਣੇ ਮਨ ਵਿੱਚ ਸੋਚਣੀ ਚਾਹੀਦੀ ਹੈ। ਜੇਕਰ ਅਸੀਂ ਆਪਣੇ ਰਸਤੇ ਦੇ ਵਿੱਚ ਪਏ ਪੱਥਰਾਂ ਨੂੰ ਹਟਾ ਦੇਵਾਂਗੇ ਤਾਂ ਇਹ ਸਾਡੀ ਜ਼ਿੰਦਗੀ ਦਾ ਮੀਲ ਪੱਥਰ ਬਣ ਜਾਣਗੇ ਤੇ ਜ਼ਿੰਦਗੀ ਬਹੁਤ ਹੀ ਹਸੀਨ ਹੈ। ਇਹ ਸਾਨੂੰ ਕਦੇ ਰਵਾਉਂਦੀ ਹੈ ਤੇ ਕਦੇ ਹਸਾਉਂਦੀ ਹੈ। ਜੇਕਰ ਜੋ ਇਨਸਾਨ ਇਹਨਾਂ ਮੁਸ਼ਕਲਾਂ ਨੂੰ ਦੇਖ ਕੇ ਨਹੀਂ ਘਬਰਾਉਂਦਾ ਤਾਂ ਜ਼ਿੰਦਗੀ ਉਸ ਇਨਸਾਨ ਦੇ ਅੱਗੇ ਸਿਰ ਝੁਕਾਉਂਦੀ ਹੈ। ਇਹ ਸੀ ਜੀ ਆਪਣੀ ਅੱਜ ਦੀ ਛੋਟੀ ਜਿਹੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।